ਸਰਕਾਰ ਵੱਲੋਂ ਕੀਤਾ ਹੋਇਆ ਵਾਅਦਾ ਚੇਤਾ ਕਰਾਇਆ ਕਿ ਇਹ ਸਰਕਾਰ ਦੇ ਸਾਢੇ ਕੁ ਤਿੰਨ ਸਾਲ ਦਾ ਸਮਾਂ ਹੋ ਚੁੱਕਾ, ਡੇਢ ਕੁ ਸਾਲ ਦਾ ਸਮਾਂ ਰਹਿ ਗਿਆ ਤੇ ਇਹ ਵਾਅਦੇ ਪੂਰੇ ਕਿਉਂ ਨਹੀਂ ਹੁੰਦੇ?
ਕਿ ਜਿਹੜੀ ਬਹੁ ਗਿਣਤੀ ਆ ਉਹ ਉਹਨਾਂ ਦਾ ਹਰਿਦੁਆਰ ਹੈ ਧਾਰਮਿਕ ਸ਼ਹਿਰ ਆ, ਹੋਰ ਜਿਹੜੇ ਧਾਰਮਿਕ ਸ਼ਹਿਰ ਆ ਉਹਨਾਂ ਨੂੰ ਕੁਝ ਨਹੀਂ ਕਹਿਣਾ ਪੈਂਦਾ, ਉਹਨਾਂ ਦੀ ਝੋਲੀ 'ਚ ਆਪਣੇ ਆਪ ਪੈ ਜਾਂਦਾ।
ਹੂੰ ਹੂੰ ਆਪੇ ਹੀ ਪੈ ਜਾਂਦਾ।
ਸਾਡੀ ਪਹਿਲੀ ਗੱਲ ਤਾਂ ਗੱਲ ਕਰਨ ਵਾਲਾ ਕੋਈ ਨਹੀਂ, ਤੇ ਜੇ ਕੋਈ ਗੱਲ ਕਰਦਾ ਵਾ ਤਾਂ ਉਹਦੀ ਸੁਣੀ ਨਹੀਂ ਜਾਂਦੀ। ਕੇਜਰੀਵਾਲ ਜੋ ਬਾਹਰੋਂ ਦਿਖਦਾ ਉਹ ਹੈ ਨਹੀਂ, ਬਹੁਤ ਫਿਰਕੂ ਬੰਦਾ। ਕਹਿ ਲਓ ਕਿ ਇਹ ਸਿੱਖ ਵਿਰੋਧੀ ਤੇ ਤੁਹਾਡੀ ਪੰਜਾਬੀ ਵਿਰੋਧੀ ਵੀ ਆ। ਤੁਸੀਂ ਦੇਖੋ ਦਿੱਲੀ ਵਿੱਚ ਦੋ ਵਾਰਾਂ ਮਿਨਿਸਟਰੀ, ਤਿੰਨ ਵਾਰ ਰਹੀ ਇਹਨਾਂ ਦੀ, ਇੱਕ ਵੀ ਸਿੱਖ ਮਿਨਿਸਟਰ ਨਹੀਂ ਹੈਗਾ।
ਹੂੰ
ਦੱਸ ਦਿਓ ਮੈਨੂੰ ਜੇ ਕੋਈ ਇਹਨੇ ਕੋਈ ਸਿੱਖ ਮਿਨਿਸਟਰ ਬਣਾਇਆ ਹੋਵੇ ਤੇ। ਇੱਕ ਵੀ ਦਲਿਤ ਮਿਨਿਸਟਰ ਨਹੀਂ ਹੈਗਾ ਉੱਥੇ। ਇੱਥੇ ਆਣ ਕੇ ਕੀ ਤਮਾਸ਼ੇ ਕਰਦੇ ਆ? ਜਿਮਨੀ ਚੋਣ ਹੁੰਦੀ ਆ ਨਾ, ਉਹ ਤੇ ਜਿਹੜੀ ਪਾਰਟੀ ਉਹਦੀ ਹੁੰਦੀ ਆ, ਉਹ ਤੇ ਅੰਡਰਸਟੂਡ ਹੁੰਦਾ ਕਿ ਇਹਨੇ ਜਿੱਤਣਾ, ਕਿਉਂਕਿ ਇਹਨਾਂ ਨੇ ਮਾਰਕ ਫੈਡ ਦਾ ਸਾਰਾ ਰਾਸ਼ਨ ਚੋਰੀ ਵੰਡਤਾ।
ਹੂੰ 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 ਜਿਮਨੀ ਲੈ ਕੇ ਜਾਂਦੇ। ਹੂੰ
ਮਤਲਬ ਲੋਕਾਂ ਨੂੰ ਇਹ ਫੇਅਰ ਇਲੈਕਸ਼ਨ ਨਹੀਂ ਸੀ, ਇਹ ਫੇਅਰ ਨਹੀਂ ਸੀ।
ਹੂੰ ਹੂੰ
ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ ਇਹਨਾਂ ਨੇ ਆਪਣੇ ਉਹ ਜਿਹੜੇ ਆ ਹਰਿਆਣੇ ਦੇ ਬਾਰਡਰਾਂ ਤੋਂ ਕਿਸਾਨਾਂ ਦਾ ਘਾਣ ਕੀਤਾ ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ।
ਹੂੰ ਹੂੰ ਹੂੰ
ਕਿਉਂਕਿ ਸਾਡੀ ਵੇਖੋ ਸਾਡੀ ਇੱਕ ਖਿੱਤੇ ਦੀ ਸਾਡੇ ਕੋਲ ਐਸ ਜੀ ਪੀ ਸੀ ਸੀ, ਉਹ ਉਹ ਵੀ ਹੁਣ ਮਤਲਬ ਆਪਣਾ ਟਾਈਮ ਵਿਹਾ ਚੁੱਕੀ ਆ।
ਕੋ ਅਕਾਲੀ ਦਲ ਸੀ, ਸਾਡੇ ਕੋਲ ਐਸ ਜੀ ਪੀ ਸੀ ਸੀ,
ਅਕਾਲੀ ਦਲ ਸੀ, ਉਹ ਵੀ ਪਰਿਵਾਰਾਂ 'ਚ ਫਸ ਗਿਆ। ਤੇ ਇਸ ਟਾਈਮ ਸਿੱਖਾਂ ਨੂੰ ਇੱਕ ਬਿਲਕੁਲ ਜਿਹੜੀ ਹੈ ਨਾ ਨਰੋਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਚਾਹੀਦਾ, ਉਹਨੂੰ ਸਰਜੀਤ ਕਰਨਾ ਚਾਹੀਦਾ।
ਉਹ ਕਿਸ ਉਹ ਕਿੱਥੋਂ ਲੈ ਕੇ ਆਓ ਕਿੱਥੋਂ ਲੈ ਕੇ ਆਓਗੇ ਉਹ ਨਿਰੋਲ?
ਸੰਤਾਲੀ ਦੇ ਲਾਗੇ ਸਾਡੇ ਦੋ ਆਈ ਸੀ ਐਸ ਸੀ ਇੰਡੀਆ ਸਾਰੇ ਦੇ ਵਿੱਚ, ਜਿਨ੍ਹਾਂ ਵਿੱਚੋਂ ਸਿੱਖੀ ਦਾ ਬ੍ਰੇਨ ਕਹੇ ਜਾਂਦੇ ਸਰਦਾਰ ਕਪੂਰ ਸਿੰਘ ਸੀ।
ਹੂੰ
ਜਦੋਂ ਸੰਤਾਲੀ ਤੋਂ ਬਾਅਦ ਦੇਸ਼ ਆਜ਼ਾਦ ਹੋ ਗਿਆ ਤਾਂ ਇੱਥੇ ਸ਼ਾਇਦ ਗੋਪੀ ਚੰਦ ਭਾਰਗਵ ਮੁੱਖ ਮੰਤਰੀ ਸੀ, ਪਰ ਦਿੱਲੀਓਂ ਇੱਕ ਆਦੇਸ਼ ਸਾਰੇ ਹੋਮ ਮਿਨਿਸਟਰੀ ਨੇ ਸਰਕੂਲੇਟ ਕੀਤਾ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ ਤੇ ਇਹਨਾਂ ਤੇ ਵੱਖਰੀ ਨਿਗਾਹ ਰੱਖੀ ਜਾਵੇ।
ਹੂੰ
ਵਿਚਾਰ ਆ ਕਿ ਸਿੱਖਾਂ ਨੂੰ ਇੱਕ ਜਿਹੜੀ ਸਿੱਖ ਤਾਕਤ ਉਹ ਖਿੱਲਰ ਗਈ ਆ, ਸਿੱਖਾਂ ਦੀ ਤਾਕਤ ਖਿੱਲਰੀ ਆ ਤੇ ਗਾਲੜ ਪਟਵਾਰੀ ਬਣੇ ਆ, ਉਜੜੇ ਬਾਗਾਂ ਦੇ ਗਾਲੜ ਪਟਵਾਰੀ।
ਹੂੰ
ਇੱਥੇ ਹੁਣ ਦਿੱਲੀ ਵਾਲੇ ਗਾਲੜ ਪਟਵਾਰੀ ਨੇ। ਉਹਦਾ ਕਾਰਨ ਇਹ ਆ ਕਿ ਸਾਡੇ ਬੰਦੇ ਕਰਪਟ ਨਿਕਲੇ, ਭ੍ਰਿਸ਼ਟ ਨਿਕਲੇ, ਤਾਂ ਅਸੀਂ ਇਹਨਾਂ ਨੂੰ ਲਿਆਂਦਾ, ਇਹ ਉਹਨਾਂ ਤੋਂ ਵੀ ਗਾਂਹ।
ਅਕਾਲ ਚੈਨਲ ਨਾਲ ਜੁੜੇ ਤੁਸੀਂ, ਮੈਂ ਹਾਂ ਤਜਿੰਦਰ ਸਿੰਘ। ਪ੍ਰੈਸ ਕਾਨਫਰੰਸ ਹੋਈ ਆ ਥੋੜ੍ਹੀ ਦੇਰ ਪਹਿਲੋਂ ਤੇ ਵਿੱਚ ਜਗਤਾਰ ਸਿੰਘ ਹਵਾਰਾ ਕਮੇਟੀ ਵੱਲੋਂ ਇੱਕ ਮੁੱਦਾ ਚੁੱਕਿਆ ਗਿਆ ਖਾਸ ਕਰਕੇ ਕਿ ਅੰਮ੍ਰਿਤਸਰ ਨੂੰ ਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਿਉਂ ਦਿੱਤਾ ਜਾਂਦਾ। ਉਹਨਾਂ ਨੇ ਪੁਰਾਣੇ ਵਾਅਦੇ ਵੀ ਚੇਤੇ ਕਰਵਾਏ ਆ, ਸਰਕਾਰ ਵੱਲੋਂ ਕੀਤਾ ਹੋਇਆ ਵਾਅਦਾ ਚੇਤਾ ਕਰਾਇਆ ਕਿ ਇਹ ਸਰਕਾਰ ਦੇ ਸਾਢੇ ਕੁ ਤਿੰਨ ਸਾਲ ਦਾ ਸਮਾਂ ਹੋ ਚੁੱਕਾ, ਡੇਢ ਕੁ ਸਾਲ ਦਾ ਸਮਾਂ ਰਹਿ ਗਿਆ ਤੇ ਇਹ ਵਾਅਦੇ ਪੂਰੇ ਕਿਉਂ ਨਹੀਂ ਹੁੰਦੇ?
ਵੈਸੇ ਤੇ ਜੋ ਚੋਣ ਮੈਨੀਫੈਸਟੋ ਦੇ ਵਾਅਦੇ ਕੀਤੇ ਹੁੰਦੇ ਆ, ਬਹੁਤ ਘੱਟ ਹੀ ਵਾਅਦੇ ਪੂਰੇ ਹੁੰਦੇ ਆ, ਬਾਕੀ ਜਿਹੜੇ ਸ਼ਾਇਦ ਉਹ ਭੁੱਲ ਹੀ ਜਾਂਦੇ ਅਸੀਂ। ਇਹਦੇ ਵਾਸਤੇ ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਜਸਬੀਰ ਸਿੰਘ ਜੰਮੂ ਜੁੜ ਚੁੱਕੇ ਆ। ਗੁਰਫਤਿਹ ਸਿੰਘ ਕਰਦੇ ਜੰਮੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਐਡਵੋਕੇਟ ਸਾਹਿਬ, ਕਿਵੇਂ ਵੇਖਦੇ ਹੋ ਇਹ ਸਾਰੇ ਘਟਨਾਕ੍ਰਮ ਨੂੰ? ਵਾਅਦੇ ਕੀਤੇ ਤੇ ਜਾਂਦੇ ਆ, ਲਿਖਤੀ ਵੀ ਹੁੰਦੇ ਆ, ਪਰ ਵਫਾ ਕਿਉਂ ਨਹੀਂ ਹੁੰਦੇ?
ਦੇਖੋ, ਸਿੱਖ ਜਿਹੜੇ ਉਹ ਘੱਟ ਗਿਣਤੀ ਵਿੱਚ ਨੇ, ਕ੍ਰਿਸਚੀਅਨ ਵੀ ਘੱਟ ਗਿਣਤੀ 'ਚ ਨੇ, ਹੋਰ ਵੀ ਬਹੁਤ ਘੱਟ ਗਿਣਤੀਆਂ ਵਾ।
ਹੂੰ ਹੂੰ
ਤੇ ਇਸ ਸਾਰੇ ਦੇਸ਼ ਦਾ ਜਿਹੜੀ ਜੀਓਗ੍ਰਾਫੀ ਆ, ਭੂਗੋਲਿਕ, ਕਲਚਰ ਕਲਚਰ ਸੱਭਿਆਚਾਰਕ, ਭਾਸ਼ਾ, ਸਾਰੀਆਂ ਨੂੰ ਵੇਖ ਕੇ ਤੇ ਇਹਨਾਂ ਨੇ ਦੇਸ਼ ਨੂੰ ਸੈਕੂਲਰ ਬਣਾਇਆ। India is not a Hindu state. ਸੰਵਿਧਾਨ ਮੁਤਾਬਕ ਸਾਡਾ ਦੇਸ਼ ਜਿਹੜਾ ਉਹ ਧਰਮ ਨਿਰਪੱਖ ਆ। ਧਰਮ ਨਿਰਪੱਖ ਦਾ ਮਤਲਬ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ
ਹੂੰ
ਘੱਟ। ਹੁਣ ਸਾਡੀ ਆਣ ਕੇ ਗੱਲ ਕਿੱਥੇ ਅੜਦੀ ਆ ਕਿ ਬਾਕੀ ਜਿਹੜੀ ਬਹੁ ਗਿਣਤੀ ਆ ਉਹ ਉਹਨਾਂ ਦਾ ਹਰਿਦੁਆਰ ਹੈ ਧਾਰਮਿਕ ਸ਼ਹਿਰ ਆ, ਹੋਰ ਜਿਹੜੇ ਧਾਰਮਿਕ ਸ਼ਹਿਰ ਆ ਉਹਨਾਂ ਨੂੰ ਕੁਝ ਨਹੀਂ ਕਹਿਣਾ ਪੈਂਦਾ, ਉਹਨਾਂ ਦੀ ਝੋਲੀ 'ਚ ਆਪਣੇ ਆਪ ਪੈ ਜਾਂਦਾ।
ਹੂੰ ਹੂੰ ਆਪੇ ਹੀ ਪੈ ਜਾਂਦਾ।
ਸਾਡੀ ਪਹਿਲੀ ਗੱਲ ਤਾਂ ਗੱਲ ਕਰਨ ਵਾਲਾ ਕੋਈ ਨਹੀਂ, ਤੇ ਜੇ ਕੋਈ ਗੱਲ ਕਰਦਾ ਵਾ ਤਾਂ ਉਹਦੀ ਸੁਣੀ ਨਹੀਂ ਜਾਂਦੀ।
ਹੂੰ
ਹੁਣ ਆਪਾਂ ਆਉਨੇ ਆਪਣੇ ਮੁੱਦਿਆਂ ਤੇ ਕਿ ਇਹ ਜਿਹੜੇ ਦੇਖੋ ਸਾਡਾ ਅੰਮ੍ਰਿਤਸਰ ਸਿੱਖੀ ਦਾ ਜਿਹੜਾ ਵਾ ਇਹ ਇਹ ਜੜ੍ਹ ਹੈ, ਇੱਥੋਂ ਹੀ ਸਿੱਖੀ ਜਿਹੜੀ ਪਨਪੀ ਆ, ਠੀਕ ਹੈ ਨਾ।
ਬਿਲਕੁਲ।
ਗੁਰੂ ਰਾਮਦਾਸ ਸਾਹਿਬ ਨੇ ਇਹਨੂੰ ਵਸਾਇਆ, ਪੰਜਵੇਂ ਪਾਤਸ਼ਾਹ, ਈਵਨ ਸਿੱਖ ਸ਼ਹਾਦਤ ਵੀ ਪੰਚਮ ਪਾਤਸ਼ਾਹ ਦੀ ਇੱਥੋਂ ਸ਼ੁਰੂ ਹੋਈ ਅੰਮ੍ਰਿਤਸਰ ਤੋਂ। ਪਹਿਲੀ ਸ਼ਹਾਦਤ ਪੰਚਮ ਪਾਤਸ਼ਾਹ ਦੀ ਜਿਹੜੀ ਆ ਉਹ ਅੰਮ੍ਰਿਤਸਰ ਨਾਲ ਉਹ ਜੁੜੇ ਸੀ, ਇੱਥੇ ਉਹਨਾਂ ਦਾ ਸਾਰਾ ਸੀ ਤੇ ਇੱਥੋਂ ਜੁੜ ਸ਼ੁਰੂ ਹੋਇਆ। ਮੁੜ ਕੇ ਈਵਨ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਹੈ ਉਹਨਾਂ ਦਾ ਵੀ ਜਨਮ ਇੱਥੋਂ ਦਾ ਹੀ ਹੈ, ਤੇ ਉਹਨਾਂ ਨੇ ਆਨੰਦਪੁਰੀ ਵਸਾਈ। ਤੇ ਆਮ ਕਹਾਵਤ ਅਸੀਂ ਛੋਟੇ ਹੁੰਦੇ ਸੁਣਦੇ ਕਿ ਆਨੰਦਪੁਰੀ ਵਿੱਚ ਸਿੱਖ ਆਨੰਦ ਲੈਂਦੇ ਰਹਿਣਗੇ। ਮਤਲਬ ਆਨੰਦਪੁਰ ਸਾਹਿਬ ਦਾ ਤੇ ਗੁਰੂ ਰਾਮਦਾਸ ਦੇ ਇਸ ਘਰ ਦਾ ਇੰਨਾ ਅਸੀਂ ਰੂਹਾਨੀਅਤ ਤੌਰ ਤੇ ਜੁੜੇ ਆ ਕਿ ਸਾਨੂੰ ਰੋਟੀ ਭਾਵੇਂ ਨਾ ਮਿਲੇ ਤੇ ਦਰਸ਼ਨ ਦਿਦਾਰੇ ਜਿਹੜੇ ਆ ਅਸੀਂ ਆਨੰਦਪੁਰ ਸਾਹਿਬ ਵੀ ਕਰ ਆਈਏ ਤੇ ਇੱਥੇ ਵੀ ਕਰੇ।
ਤੇ ਅੰਮ੍ਰਿਤਸਰ ਸਾਹਿਬ ਹੀ ਹੋ ਜਾਣ।
ਭਾਵੇਂ ਸਾਰੇ ਧਾਰਮਿਕ ਸਥਾਨਾਂ ਦੀ ਆਪੋ ਆਪਣੀ ਮਹਾਨਤਾ ਵਾ, ਪਰ ਜਿਹੜਾ ਅੰਮ੍ਰਿਤਸਰ ਦਾ ਇੱਕ ਸੱਭਿਆਚਾਰਕ ਸ਼ਹਿਰ ਆ, ਇਹ ਸਿੱਖ ਸੱਭਿਆਚਾਰ ਇੱਥੋਂ ਪਨਪਿਆ, ਸਿੱਖ ਸੱਭਿਆਚਾਰ ਇੱਥੋਂ ਵਧਿਆ ਫੁੱਲਿਆ, ਮਤਲਬ ਸਾਰਾ ਇੱਥੋਂ ਹੀ ਮੁੱਢ ਜੁੜਿਆ। ਤੇ ਇਹਦੀ ਮਹਾਨਤਾ ਜਿਹੜੀ ਆ ਉਹ ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਵਸਦੀ ਸਗਨ ਅਨੂਪ ਰਾਮਦਾਸਪੁਰ। ਤੇ ਇਹ ਇਹਨੂੰ ਜਿਹੜਾ ਗੁਰੂ ਰਾਮਦਾਸ ਦੇ ਘਰ ਨੂੰ ਜਿਹੜਾ ਵਾ ਉਹ ਪਵਿੱਤਰ ਦਰਜਾ ਆਪਣੇ ਆਪ ਦੇਣਾ ਚਾਹੀਦਾ ਸੀ। ਸਿੱਖਾਂ ਦੀ ਬੜੇ ਚਿਰਾਂ ਤੋਂ ਮੰਗ ਸੀਗੀ।
ਹੂੰ
ਫੇਰ ਹੁਣ ਆਪਾਂ ਆਈਏ ਜੀ ਇਹਨਾਂ ਦੇ ਦਿੱਲੀ ਵਾਲਿਆਂ ਦੇ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਵਾਅਦਾ ਕੀਤਾ ਆਪਣੇ ਇਲੈਕਸ਼ਨ ਮੈਨੀਫੈਸਟੋ ਵਿੱਚ ਕਿ ਆਨੰਦਪੁਰ ਸਾਹਿਬ ਤੇ ਜਿਹੜਾ ਸ੍ਰੀ ਆਪਣੇ ਅੰਮ੍ਰਿਤਸਰ ਸਾਹਿਬ ਆ ਇਹਨਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਜਾਵੇਗਾ।
ਹੂੰ
ਪਰ ਇਹ ਭੁੱਲ ਗਏ। ਇਹਨਾਂ ਨੇ ਉਸ ਬੰਨੇ ਵੱਲ ਕੋਈ ਵੀ ਜਿਹੜਾ ਵਾ ਅੱਗੇ ਕਦਮ ਨਹੀਂ ਵਧਾਇਆ। ਤੇ ਇਹ
ਐਡਵੋਕੇਟ ਸਾਹਿਬ, ਜੇ ਆਪਾਂ ਥੋੜ੍ਹਾ ਪਿੱਛੇ ਵੀ ਚੱਲ ਜਾਈਏ, ਜੇ ਆਪਾਂ ਉੱਨੀ ਸੌ ਸੰਤਾਲੀ ਦੀ ਗੱਲ ਕਰਦੇ ਹਾਂ, ਕਿਤੇ ਆਜ਼ਾਦ ਖਿੱਤੇ ਦੀਆਂ ਗੱਲਾਂ ਹੋਈਆਂ ਕਿ ਤੁਹਾਨੂੰ ਆਜ਼ਾਦ ਖਿੱਤਾ ਦਿੱਤਾ ਜਾਊਗਾ, ਬਾਅਦ ਦੇ ਵਿੱਚ ਜਰਾਇਮ ਪੇਸ਼ਾ ਕੌਮ ਦੇ ਨਾਲ ਜੋੜਤਾ ਜਾਂਦਾ ਕਿ ਤੁਸੀਂ ਤੇ ਜਰਾਇਮ ਪੇਸ਼ਾ ਕੌਮ ਹੋ।
ਦੇਖੋ, ਸੰਤਾਲੀ ਦੇ ਲਾਗੇ ਸਾਡੇ ਦੋ ਆਈ ਸੀ ਐਸ ਸੀ ਇੰਡੀਆ ਸਾਰੇ ਦੇ ਵਿੱਚ, ਜਿਨ੍ਹਾਂ ਵਿੱਚੋਂ ਸਿੱਖੀ ਦਾ ਬ੍ਰੇਨ ਕਹੇ ਜਾਂਦੇ ਸਰਦਾਰ ਕਪੂਰ ਸਿੰਘ ਸੀ।
ਹੂੰ
ਜਦੋਂ ਸੰਤਾਲੀ ਤੋਂ ਬਾਅਦ ਦੇਸ਼ ਆਜ਼ਾਦ ਹੋ ਗਿਆ ਤਾਂ ਇੱਥੇ ਸ਼ਾਇਦ ਗੋਪੀ ਚੰਦ ਭਾਰਗਵ ਮੁੱਖ ਮੰਤਰੀ ਸੀ, ਪਰ ਦਿੱਲੀਓਂ ਇੱਕ ਆਦੇਸ਼ ਸਾਰੇ ਹੋਮ ਮਿਨਿਸਟਰੀ ਨੇ ਸਰਕੂਲੇਟ ਕੀਤਾ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ ਤੇ ਇਹਨਾਂ ਤੇ ਵੱਖਰੀ ਨਿਗਾਹ ਰੱਖੀ ਜਾਵੇ।
ਹੂੰ
ਮਤਲਬ ਆ ਜੋ ਆਪਾਂ ਬਲੂ ਸਟਾਰ ਵੇਖਿਆ ਜਾਂ ਸਾਰਾ ਕੁਝ ਵੇਖਿਆ, ਇਹ ਤਾਣਾ ਬਾਣਾ ਉਦੋਂ ਹੀ ਬੁਣਿਆ ਗਿਆ ਸੀ ਕਿ ਇਹਨਾਂ ਨੂੰ ਦੱਬ ਕੇ ਰੱਖਣਾ, ਇਹਨਾਂ ਨੂੰ ਘਸਿਆਰੇ ਬਣਾਉਣਾ।
ਸੰਤਾਲੀ ਤੋਂ ਬਾਅਦ ਚ ਚੱਲ ਰਿਹਾ ਸੀ। ਹੂੰ ਹੂੰ ਹੂੰ
ਮਤਲਬ ਉਹ ਜਿਹੜੇ ਵਾਅਦੇ ਸੀ, ਜਦੋਂ ਪੰਡਤ ਨੂੰ ਕਿਹਾ, ਪੰਡਤ ਨਹਿਰੂ ਜੀ ਨੂੰ, ਮਾਸਟਰ ਤਾਰਾ ਸਿੰਘ ਹੋਣਾ, ਕਿ ਤੁਸੀਂ ਉਦੋਂ ਸਾਡੇ ਨਾਲ ਬੜੀਆਂ ਗੱਲਾਂ ਕੀਤੀਆਂ ਤੇ ਕੁਰਬਾਨੀਆਂ ਵੀ ਦੇਸ਼ ਵਾਸਤੇ ਸਾਡੇ ਕੋਲ ਕਰਵਾ ਲਈਆਂ ਤੇ ਅਸੀਂ ਸਭ ਕੁਝ ਕੀਤਾ, ਦੇਸ਼ ਦੇ ਸਭ ਤੋਂ ਵੱਧ ਜਿਹੜੀਆਂ ਫਾਂਸੀਆਂ ਲੱਗੀਆਂ ਉਹ ਸਾਡੇ ਪੰਜਾਬ ਵਾਲਿਆਂ ਨੂੰ ਲੱਗੀਆਂ, ਠੀਕ ਹੈ ਨਾ?
ਹੂੰ ਹੂੰ ਹੂੰ
ਤੇ ਹੁਣ ਸਾਨੂੰ ਜਦੋਂ ਦੇਣ ਦੀ ਵਾਰੀ ਆਉਂਦੀ ਸਾਡੇ ਵਾਸਤੇ ਕੱਖ ਨਹੀਂ ਹੈਗਾ। ਤੇ ਉਦੋਂ ਪੰਡਤ ਜੀ ਨੇ ਕਿਹਾ ਵੀ ਉਦੋਂ ਗੱਲ ਮਾਸਟਰ ਜੀ ਔਰ ਸੀ, ਅਬ ਬਾਤ ਔਰ ਹੈ। ਇਹ ਨਹਿਰੂ ਦਾ ਜਵਾਬ ਸੀ ਮਾਸਟਰ ਤਾਰਾ ਸਿੰਘ ਹੋਣਾ ਨੂੰ ਕਿ ਉਦੋਂ ਬਾਤ ਔਰ ਸੀ, ਅਬ ਬਾਤ ਔਰ ਹੈ।
ਅੱਛਾ। ਹੂੰ ਹੂੰ
ਮਤਲਬ ਹੁਣ ਤੁਸੀਂ ਸਾਡੇ ਨਾਲ ਰਲ ਗਏ, ਉਦੋਂ ਤਾਂ ਅਸੀਂ ਰਲਾਉਣਾ ਸੀਗਾ। ਉਦੋਂ ਸਿੱਖਾਂ ਦਾ ਡਰ ਸੀਗਾ ਵੀ ਕਿਤੇ ਪਾਕਿਸਤਾਨ ਨਾ ਚਲੇ ਜਾਣ, ਪਾਕਿਸਤਾਨ ਵੱਲ ਨਾ ਚਲੇ ਜਾਣ।
ਹੂੰ
ਤੇ ਉਦੋਂ ਇਹਨਾਂ ਨੇ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ, ਅਸੀਂ ਨਨਕਾਣਾ ਸਾਹਿਬ ਵੇਖੋ, ਸਾਡਾ ਸਾਰਾ ਸੱਭਿਆਚਾਰ ਲਾਹੌਰ 'ਚ ਆ।
ਹੂੰ ਨਾਲ ਲੈ ਲਿਆ। ਹੂੰ ਹੂੰ
ਜੇ ਦੇਸ਼ ਦੀ ਵੰਡ ਹੋਈ ਆ ਤੇ ਸਭ ਤੋਂ ਵੱਧ ਨੁਕਸਾਨ ਜਿਹੜਾ ਉਹ ਸਿੱਖਾਂ ਨੂੰ ਹੋਇਆ ਤੇ ਪੰਜਾਬੀਆਂ ਨੂੰ ਹੋਇਆ।
ਸਿੱਖਾਂ ਨੂੰ ਹੋਇਆ ਬਿਲਕੁਲ।
ਸਾਡਾ ਸਾਰਾ ਧਾਰਮਿਕ ਕਲਚਰ ਉਧਰ ਆ।
ਪਰ ਅੱਜ ਤੇ ਲਾਹੌਰ ਦੀ ਤੁਸੀਂ ਗੱਲ ਵੀ ਕਰਦੇ ਹੋ, ਲਾਹੌਰ ਤੋਂ ਕਾਲ ਵੀ ਆਉਂਦੀ ਆ, ਲਾਹੌਰ ਤੋਂ ਤੁਸੀਂ ਚੱਕਰ ਲਾ ਕੇ ਆਉਂਦੇ ਹੋ ਤੇ ਤੁਹਾਨੂੰ ਇੱਥੇ ਮਹਿਕਮੇ ਵੱਲੋਂ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ।
ਬਿਲਕੁਲ ਸਹੀ ਗੱਲ ਆ। ਹੁਣ ਸਾਡੇ ਕਈ ਦੋਸਤ ਮਿੱਤਰ ਨੇ ਉੱਥੇ ਤੇ ਉਹ ਸਾਨੂੰ WhatsApp ਤੇ ਕਾਲ ਵੀ ਕਰਦੇ ਆ ਤੇ ਅਸੀਂ ਉਹਨਾਂ ਨੂੰ ਪਹਿਲਾਂ ਕਹਿ ਦਿੰਦੇ, ਭਰਾਵਾ ਸਾਡੇ ਨਾਲ ਕੋਈ ਰਾਜਨੀਤਿਕ ਗੱਲ ਨਾ ਕਰਿਓ,
ਹੂੰ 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 ਨਹੀਂ ਤੇ ਪੁੱਛ ਗਿੱਛ ਹੋਊਗੀ।
ਆਪ ਹੀ ਸਾਡੇ ਇੱਥੇ ਹਾਲਾਤ ਬਹੁਤ ਮਾੜੇ ਆ, ਤੁਸੀਂ ਸਾਡੇ ਨਾਲ ਪੰਜਾਬੀ ਵਿਰਸੇ ਬਾਰੇ ਗੱਲ ਕਰ ਲਓ, ਸਾਡੇ ਪਿੰਡਾਂ ਬਾਰੇ ਗੱਲ ਕਰ ਲਓ, ਪਰ ਸਾਡੇ ਨਾਲ ਪੋਲੀਟੀਕਲ ਗੱਲ ਕੋਈ ਨਾ ਕਰਿਓ, ਕਿਉਂਕਿ ਹਰ ਚੀਜ਼ ਇਹ ਜਿਹੜੀ ਆ ਉਹ ਤੇ ਟੇਢੀ ਨਿਗਾਹ ਰੱਖਦੇ ਆ, ਕਿਉਂਕਿ ਸਿੱਖ ਤੁਹਾਡੀ ਪੱਗ ਹੀ ਕਾਫੀ ਆ, ਤੁਹਾਡੇ ਸਿਰ ਤੇ ਪੱਗ ਬੱਝੀ ਆ ਤੇ ਸ਼ੱਕ ਤੁਹਾਡੇ ਤੇ ਇਹਨਾਂ ਨੇ ਕਰਨਾ ਹੀ ਕਰਨਾ।
ਹੂੰ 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 ਪਰ ਹਰ ਸਿੱਖ ਚਾਹੁੰਦਾ ਨਾ ਕਿ ਮੈਂ ਨਨਕਾਣਾ ਸਾਹਿਬ ਜਾਵਾਂ, ਹਰ ਕੋਈ ਚਾਹੁੰਦਾ ਕਿ ਮੈਂ ਨਨਕਾਣਾ ਸਾਹਿਬ ਦਰਸ਼ਨ ਮੇਲੇ ਕਰਕੇ ਆਵਾਂ, ਪਰ ਹੁਣ ਜੋ ਜਾਲ ਬੁਣਿਆ ਜਾ ਰਿਹਾ, ਖਾਸ ਕਰਕੇ ਹੁਣ ਤਾਂ ਮਾਹੌਲ ਬਣਿਆ, ਉਸ ਮਾਹੌਲ ਨੂੰ ਜੰਮੂ ਸਾਹਿਬ ਕਿਵੇਂ ਵੇਖਦੇ ਆ ਤੁਸੀਂ?
ਦੇਖੋ, ਅੱਜ ਦੀ ਡੇਟ ਵਿੱਚ ਸਿੱਖਾਂ ਕੋਲ ਕੋਈ ਰਾਜਨੀਤਿਕ ਤਾਕਤ ਨਹੀਂ ਹੈਗੀ, ਅਸੀਂ ਨਿਹੱਥੇ ਆ ਤੇ ਸਾਡੇ ਪੱਲੇ ਕੱਖ ਨਹੀਂ, ਕਿਉਂਕਿ ਇਸ ਪਾਰਟੀ ਨੂੰ ਅਸੀਂ ਚੁਣ
ਹੂੰ ਰਾਜਨੀਤੀ ਰਾਜਨੀਤਿਕ ਤਾਕਤ ਮੀਨ ਸਾਡੇ ਕੋਲ ਅਕਾਲੀ ਦਲ ਸੀ, ਸਾਡੇ ਕੋਲ ਐਸਜੀਪੀਸੀ ਸੀ,
ਕਿਉਂਕਿ ਸਾਡੀ ਵੇਖੋ ਸਾਡੀ ਇੱਕ ਖਿੱਤੇ ਦੀ ਸਾਡੇ ਕੋਲ ਐਸਜੀਪੀਸੀ ਸੀ, ਉਹ ਉਹ ਵੀ ਹੁਣ ਮਤਲਬ ਆਪਣਾ ਟਾਈਮ ਵਿਹਾ ਚੁੱਕੀ ਆ। ਅਕਾਲੀ ਦਲ ਸੀ, ਉਹ ਵੀ ਪਰਿਵਾਰਾਂ 'ਚ ਫਸ ਗਿਆ ਤੇ ਇਸ ਟਾਈਮ ਸਿੱਖਾਂ ਨੂੰ ਇੱਕ ਬਿਲਕੁਲ ਜਿਹੜੀ ਹੈ ਨਾ ਨਰੋਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਚਾਹੀਦਾ, ਉਹਨੂੰ ਸਰਜੀਤ ਕਰਨਾ ਚਾਹੀਦਾ।
ਉਹ ਕਿਸ ਉਹ ਕਿੱਥੋਂ ਲੈ ਕੇ ਆਓਗੇ, ਕਿੱਥੋਂ ਲੈ ਕੇ ਆਓਗੇ ਉਹ ਨਿਰੋਲ ਅਕਾਲੀ ਦਲ?
ਦੇਖੋ ਕੋਸ਼ਿਸ਼ ਕਰਨੀ ਚਾਹੀਦੀ ਸਭ ਨੂੰ। ਤੁਸੀਂ
ਅੱਜ ਇਲੈਕਸ਼ਨ ਹੋਈ ਆ, ਅੱਜ ਫਿਰ ਆਮ ਆਦਮੀ ਪਾਰਟੀ ਜੇਤੂ ਜੇਤੂ ਰਹੀ ਆ, ਉਹਦੇ ਵਿੱਚ ਅਕਾਲੀ ਦਲ ਹਾਸ਼ੀਏ ਤੇ ਫਿਰ ਚਲਾ ਗਿਆ, ਚੌਥੇ ਨੰਬਰ ਤੇ ਅਕਾਲੀ ਦਲ ਆ।
ਦੇਖੋ
ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰਦੇ ਆ, ਇੰਨੀ ਘੱਟ ਵੋਟ ਆ ਕਿ ਨੋਟਾਂ ਤੋਂ ਘੱਟ ਵੋਟ ਪੈ ਰਹੀ ਆ।
ਦੇਖੋ ਜਿਹੜੀ ਇਹਨਾਂ ਦੀ ਬਾਦਲ ਅਕਾਲੀ ਜਾਂ ਇਹਦਾ ਜਿੱਤਣ ਦੀ ਗੱਲ ਆਪਾਂ ਕਹਿ ਦਈਏ, ਉਹ ਤੇ ਜਿਹੜੀ ਜਿਮਨੀ ਚੋਣ ਹੁੰਦੀ ਆ ਨਾ, ਉਹ ਤੇ ਜਿਹੜੀ ਪਾਰਟੀ ਉਹਦੀ ਹੁੰਦੀ ਆ, ਉਹ ਤੇ ਅੰਡਰਸਟੂਡ ਹੁੰਦਾ ਕਿ ਇਹਨੇ ਜਿੱਤਣਾ, ਕਿਉਂਕਿ ਇਹਨਾਂ ਨੇ ਮਾਰਕ ਫੈਡ ਦਾ ਸਾਰਾ ਰਾਸ਼ਨ ਚੋਰੀ ਵੰਡਤਾ।
ਹੂੰ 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 ਜਿਮਨੀ ਲੈ ਕੇ ਜਾਣੀ ਆ। ਹੂੰ
ਮਤਲਬ ਲੋਕਾਂ ਨੂੰ ਇਹ ਫੇਅਰ ਇਲੈਕਸ਼ਨ ਨਹੀਂ ਸੀ, ਇਹ ਫੇਅਰ ਨਹੀਂ ਸੀ।
ਹੂੰ ਹੂੰ
ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ ਇਹਨਾਂ ਨੇ ਆਪਣੇ ਉਹ ਜਿਹੜੇ ਆ ਹਰਿਆਣੇ ਦੇ ਬਾਰਡਰਾਂ ਤੋਂ ਕਿਸਾਨਾਂ ਦਾ ਘਾਣ ਕੀਤਾ ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ।
ਹੂੰ ਹੂੰ ਹੂੰ
ਇਹ ਪ੍ਰੀ ਪਲਾਨਡ ਸੀਗਾ ਪਹਿਲਾਂ।
ਅੱਛਾ, ਇੱਕ ਚੀਜ਼ ਹੋਰ ਵੀ ਸੀ, ਜੇ ਆਪਾਂ ਜਲੰਧਰ ਇਲੈਕਸ਼ਨ ਦੀ ਗੱਲ ਕਰਦੇ ਹਾਂ ਤੇ ਐਡਵੋਕੇਟ ਸਾਹਿਬ, ਜਲੰਧਰ ਇਲੈਕਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਪ ਪਹਿਰਾ ਦਿੰਦੇ ਆ, ਆਪਣਾ ਘਰ ਵੀ ਉੱਥੇ ਲੈ ਲੈਂਦੇ ਆ। ਲੁਧਿਆਣੇ ਤੋਂ ਦੂਰੀਆਂ ਕਿਵੇਂ ਰਹੀਆਂ? ਤੁਹਾਨੂੰ ਲੱਗਦਾ ਕਿ ਦਿੱਲੀ ਦਾ ਕਬਜ਼ਾ ਜ਼ਿਆਦਾ ਸੀ ਲੁਧਿਆਣੇ ਇਲੈਕਸ਼ਨ ਦੇ ਵਿੱਚ, ਲੱਗਦਾ ਸੀ ਕੋਈ ਮਾਹੌਲ ਹੈ ਤੁਹਾਨੂੰ?
ਉਹ ਉਸ ਵਕਤ ਦਾ ਤੇ ਹੁਣ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਉਹ ਕੇਜਰੀਵਾਲ ਦਾ ਜਿੰਨਾ ਲਾਣਾ ਸੀ ਸਾਰਾ ਹਾਰ ਕੇ ਤੋਂ ਚੰਡੀਗੜ੍ਹ ਆਣ ਕੇ ਬਹਿ ਗਿਆ।
ਹੂੰ ਹੂੰ
ਉਹ ਇਹਨਾਂ ਦੀਆਂ ਕੋਠੀਆਂ ਤੇ ਕਬਜ਼ੇ ਵੀ ਕਰ ਗਏ। ਇਹ ਇਹ ਇਹਨਾਂ ਨੂੰ ਪੂਰੀ ਤਰ੍ਹਾਂ ਹਾਈਜੈਕ ਕੀਤਾ ਵਾ।
ਹੁਣ ਦੀ ਗੱਲ ਕਰਦੇ।
ਕਿਸੇ ਮਿਨਿਸਟਰ ਦੇ ਵਿੱਚ ਕੋਈ ਪਾਵਰ ਨਹੀਂ ਕੋਈ ਆਪਣੇ ਆਪ ਕੋਈ ਫੈਸਲਾ ਲਵੇ।
ਹੂੰ
ਜਿਹੜਾ ਮੁੱਖ ਸਕੱਤਰ ਆ ਉਹ ਵੈਭਵ ਕੁਮਾਰ ਨੂੰ ਰਿਪੋਰਟਿੰਗ ਕਰਦਾ ਵਾ, ਤੇ ਇਹ ਤੇ ਮੁੱਖ ਮੰਤਰੀ ਤੇ ਵਿਚਾਰਾ ਸ਼ਰਾਬ ਸ਼ਰੂਬ ਪੀਣ ਨੂੰ ਰੱਖਿਆ ਨਾ ਵੀ ਤੂੰ ਪੀ ਜਾ ਤੇ ਪੈਗ ਲਾ ਕੇ ਸੁੱਤਾ ਰਹਿ, ਇਹਦੇ ਪੱਲੇ ਹੁਣ ਕੱਖ ਨਹੀਂ ਹੈਗਾ।
ਕੀ ਲੱਗਦਾ ਤੁਹਾਨੂੰ ਸਰਕਾਰ ਕੇਜਰੀਵਾਲ ਚਲਾ ਰਹੇ?
ਨਹੀਂ ਉਹ ਲੱਗਦਾ ਹੈ ਜੀ ਸਾਰੇ ਵੇਖੋ ਤੁਸੀਂ ਜਿਹੜੀਆਂ ਵੱਡੀਆਂ ਚੇਅਰਮੈਨੀਆਂ ਨੇ, ਦੋ ਵੱਡੀਆਂ ਚੇਅਰਮੈਨੀਆਂ ਨੇ, ਉਹ ਇਹਨਾਂ ਨੇ ਉਹ ਦਿੱਲੀ ਵਾਲਿਆਂ ਨੂੰ ਲਿਆ ਕੇ ਉਹ ਯੂਪੀ ਵਾਲੇ ਉਹਨਾਂ ਨੂੰ ਦੇ ਦਿੱਤੀਆਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਕਾਡਰ ਆ ਉਹ ਬਿਲਕੁਲ ਹੀ ਖਿੱਲਰ ਗਿਆ। ਮਤਲਬ ਜਿਹੜਾ ਆਮ ਕਾਡਰ ਆ ਉਹ ਬਿਲਕੁਲ ਨਿਰਾਸ਼ ਹੈ, ਇਹਨਾਂ ਕੋਲ ਹਤਾਸ਼ ਹੈ ਹੁਣ।
ਹੂੰ ਹੂੰ
ਇਹਨਾਂ ਦਾ ਦੋ ਹਜ਼ਾਰ ਸਤਾਈ ਵਿੱਚ ਵੇਖੋ ਸੂਪੜਾ ਕਿਵੇਂ ਸਾਫ਼ ਹੁੰਦਾ।
ਪਰ ਦੋ ਹਜ਼ਾਰ ਸਤਾਈ ਤੋਂ ਲੈ ਕੇ ਅੱਜ ਦੀ ਗੱਲ ਕਰੀਏ, ਅੱਜ ਤੇ ਫੇਰ ਇੱਕ ਤੂਤੀ ਬੋਲੀ ਹੈ ਲੁਧਿਆਣੇ ਦੇ ਵਿੱਚ।
ਨਹੀਂ ਤੂਤੀ ਉਹ ਲੁਧਿਆਣੇ 'ਚ ਬੋਲੀ ਆ, ਉਹਦੇ ਪਿੱਛੇ ਫੇਅਰ ਇਲੈਕਸ਼ਨ ਨਹੀਂ ਗਈ।
ਹੂੰ
ਉਹਦੇ ਪਿੱਛੇ ਇਹਨਾਂ ਨੇ ਖੰਨੇ ਦੇ ਮਾਰਕਫੈਡ ਚੋਂ ਲਿਆ ਲਿਆ ਕੇ ਤੇ ਕਿੱਟਾਂ ਬਣਾ ਬਣਾ ਕੇ ਵੰਡੀਆਂ, ਟਰੱਕਾਂ ਦਾ ਟਰੱਕ ਰਾਸ਼ਨ ਆਇਆ।
ਹੂੰ
ਫਿਰ ਇੱਕ ਉੱਥੇ ਆਪਾਂ ਕਹਿ ਲਈਏ ਕਿ ਉੱਥੇ ਦੂਜੇ ਪਰਦੇਸੀ ਪਰਦੂਸੀ ਵੀ ਹੈਗੇ, ਵੋਟਾਂ ਉਹਨਾਂ ਦੀਆਂ ਬਣੀਆਂ। ਇਹ ਵੀ ਇੱਕ ਮੁੱਦਾ ਵਾ ਕਿ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਆਉਂਦੇ ਆ
ਹੂੰ ਅੱਛਾ, ਅਕਾਲੀ ਦਲ ਦਾ ਹਾਸ਼ੀਏ ਤੇ ਜਾਣਾ ਚਿੰਤਾ ਦਾ ਵਿਸ਼ਾ ਨਹੀਂ ਕਿ ਤੁਹਾਨੂੰ ਲੱਗਦਾ?
ਉਹ ਉੱਥੇ ਵੇਖੋ ਅਕਾਲੀ ਦਲ ਹਰਿਆਣੇ ਦੇ ਵਿੱਚ ਤੇ ਇੰਡੀਆ ਬਣਿਆ, ਉੱਥੇ ਪੰਜਾਬ ਦਾ ਹਿੱਸਾ ਤਾਂ ਹੈ ਹੀ ਨਹੀਂ ਉਹ। ਤੁਸੀਂ ਜਾਓ ਤੁਹਾਨੂੰ ਤੁਹਾਨੂੰ ਸੌ ਸੌ ਡਾਲਰ ਜਿਹੜੀ ਆ ਭਈਆਂ ਦੀ ਮਿਲਦੀ ਆ, ਪਰ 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 ਪਰਦੇਸੀਆਂ ਦੀ, ਪ੍ਰਵਾਸੀਆਂ ਦੀ ਮਿਲਦੀ ਆ, ਤੇ ਉੱਥੇ ਤੁਹਾਡੇ ਤੇ ਅਕਾਲੀ ਦਲ ਨੂੰ ਕੌਣ ਜਾਣਦਾ ਉਹਨਾਂ ਪ੍ਰਵਾਸੀਆਂ 'ਚ?
ਹੂੰ ਲੁਧਿਆਣਾ। ਹੂੰ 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 ਹੂੰ
ਠੀਕ ਹੈ ਨਾ? ਨਾ ਕੋਈ ਸਿੱਖ ਮਾਈਂਡਡ ਤੇ ਨਾ ਉਹ ਪੰਜਾਬ, ਨਾ ਉਹਦਾ ਪੰਜਾਬੀ ਨਾਲ ਕੋਈ ਲੈਣਾ ਦੇਣਾ, ਨਾ ਪੰਜਾਬੀ ਸੱਭਿਆਚਾਰ ਨਾਲ ਲੈਣਾ।
ਪਰ ਬੀ ਬੀਜੇਪੀ ਬੜੀ ਸਟਰੋਂਗ ਹੋ ਕੇ ਨਿਕਲੀ ਹੈ, ਕੀ ਲੱਗਦਾ ਤੁਹਾਨੂੰ ਇਸ ਵਾਰ?
ਹਾਂ, ਉਹ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਜਿਹੜਾ ਸਪੋਰਟ ਬੇਸ ਆ ਉਹ ਵਧਿਆ ਵਾ।
ਹੂੰ ਹੂੰ
ਉਹਦਾ ਕਾਰਨ ਇਹੋ ਹੀ ਆ ਕਿ ਅਕਾਲੀ ਦਲ ਹਾਸ਼ੀਏ ਤੇ ਗਿਆ, ਵੋਟ ਤਾਂ ਕਿਸੇ ਨਾ ਕਿਸੇ ਬੰਨੇ ਜਾਣੀ ਹੁੰਦੀ ਹੈ ਨਾ।
ਅਕਾਲੀ ਦਲ ਦੀ ਵੋਟ ਬਦਲ ਗਈ ਹੋਊਗੀ।
ਆਓ ਅਕਾਲੀ ਦਲ ਦੀ ਵੋਟ ਆਪ ਨੂੰ ਵੀ ਗਈ ਆ।
ਕਾਂਗਰਸ ਨੂੰ ਕਿੱਥੇ ਰੱਖਦੇ ਹੋ ਤੁਸੀਂ ਵੀਹ ਸੌ ਸਤਾਈ ਜਾਂ ਹੁਣ ਦੀ ਗੱਲ ਕਰੀਏ ਆਪਾਂ,
ਦੇਖੋ ਜੀ, ਇਹ ਤੇ ਜੇ ਅਕਾਲੀ ਦਲ ਚੰਗੀ ਤਰ੍ਹਾਂ ਇਹਨਾਂ ਨੇ ਕੋਈ ਯੂਨੀਫਾਈਡ ਅਕਾਲੀ ਦਲ ਬਣਾ ਲਿਆ ਜਿਹੜਾ ਪੰਥ ਪ੍ਰਵਾਨਿਤ ਹੋਇਆ।
ਉਹ ਕਿਹੜਾ ਨਵਾਂ ਆਊਗਾ?
ਦੇਖੋ ਜੀ, ਹੁਣ ਇਹ ਤੇ ਜੇ ਬਾਦਲ ਪਰਿਵਾਰ ਪਰਾਂ ਹੋ ਜਾਵੇ ਤੇ ਇਹਦੇ ਵਿੱਚ ਹੀ ਕੋਈ ਚੰਗੇ ਬੰਦੇ ਆ ਸਕਦੇ ਆ।
ਹੂੰ
ਹੁਣ ਦੁਖਾਂਤ ਇਹ ਆ ਕਿ ਰਾਜਨੀਤੀ ਐਡੀ ਮਹਿੰਗੀ ਹੋ ਗਈ ਆ, ਆਮ ਕਿਰਤੀ ਕਿਸਾਨ ਦਾ ਪਰਿਵਾਰ ਜਿਹੜਾ ਉਹ ਰਾਜਨੀਤੀ 'ਚ ਨਹੀਂ ਆ ਸਕਦਾ।
ਹੂੰ ਰਾਜਨੀਤੀ 'ਚ ਨਹੀਂ ਆ ਸਕਦਾ। ਹੂੰ ਹੂੰ
ਉਹ ਤੁਹਾਡੇ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਠੀਕ ਹੈ ਨਾ?
ਹੂੰ ਹੂੰ ਹੂੰ
ਜਿਸ ਬੰਦੇ ਨੇ ਇਹਦੇ ਵਿੱਚ ਉਹ ਲੋਕ ਪੈਸਾ ਇਨਵੈਸਟ ਕਰਦੇ ਆ ਤੇ ਮੁੜ ਕੇ ਕਮਾਉਂਦੇ ਆ, ਤੇ ਉਹਦੇ ਵਿੱਚ ਧਰਮ ਧਰਮ ਤੋਂ ਵਿਚਾਰਾ ਕਿਤੇ ਮਿੱਧਿਆ ਹੀ ਜਾਂਦਾ ਨਾ ਉਹ ਕਰਪਸ਼ਨ 'ਚ।
ਹੂੰ ਹੂੰ ਅੱਛਾ, ਅੱਜ ਦੀ ਪ੍ਰੈਸ ਕਾਨਫਰੰਸ ਥੋੜ੍ਹਾ ਆ ਜਾਂਦੇ ਆ, ਇਹਦੇ ਵਿੱਚ ਬੰਦੀ ਸਿੰਘਾਂ ਦੇ ਵੀ ਬੜੇ ਵੱਡੇ ਪੱਧਰ ਦੀ ਗੱਲ ਹੋਈ ਆ। ਇੱਕ ਜਦੋਂ ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਸੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਦਾ ਉਹਨਾਂ ਜ਼ਿਕਰ ਕੀਤਾ ਕਿ ਜਿਹਨੂੰ ਪਹਿਲੋਂ ਤੇ ਕੇਜਰੀਵਾਲ ਦੀ ਸਰਕਾਰ ਸੀ, ਪੰਜਾਬ ਦੇ ਵਿੱਚ ਵੀ ਸੀ ਤੇ ਦਿੱਲੀ ਦੇ ਵਿੱਚ ਵੀ ਸੀ, ਉਹਨਾਂ ਵੀ ਬੜਾ ਲੰਬਾ ਸਮਾਂ ਖਿੱਚ ਕੇ ਲੈ ਕੇ ਨਹੀਂ ਛੱਡਿਆ ਗਿਆ।
ਦੇਖੋ,
ਹੁਣ ਉਹਨਾਂ ਬੀਜੇਪੀ ਨੂੰ ਕਿਹਾ ਕਿ ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਬਾਕੀ ਬੰਦੀ ਸਿੰਘ ਦੇ ਰਿਹਾਈ ਦੀ ਗੱਲ ਵੀ ਕੀਤੀ ਹੈ।
ਇਹ ਕੇਜਰੀਵਾਲ ਜੋ ਬਾਹਰੋਂ ਦਿਖਦਾ ਉਹ ਹੈ ਨਹੀਂ, ਬਹੁਤ ਫਿਰਕੂ ਬੰਦਾ। ਕਹਿ ਲਓ ਕਿ ਇਹ ਸਿੱਖ ਵਿਰੋਧੀ ਤੇ ਤੁਹਾਡੀ ਪੰਜਾਬੀ ਵਿਰੋਧੀ ਵੀ ਆ। ਇਹ ਅੱਤ ਦਾ ਫਿਰਕੂ ਬੰਦਾ, ਬਹੁਤ ਕਮਿਊਨਲ ਆ। ਤੁਸੀਂ ਦੇਖੋ ਦਿੱਲੀ ਵਿੱਚ ਦੋ ਵਾਰਾਂ ਮਿਨਿਸਟਰੀ, ਤਿੰਨ ਵਾਰ ਰਹੀ ਇਹਨਾਂ ਦੀ, ਇੱਕ ਵੀ ਸਿੱਖ ਮਿਨਿਸਟਰ ਨਹੀਂ ਹੈਗਾ।
ਹੂੰ
ਦੱਸ ਦਿਓ ਮੈਨੂੰ ਜੇ ਕੋਈ ਇਹਨੇ ਕੋਈ ਸਿੱਖ ਮਿਨਿਸਟਰ ਬਣਾਇਆ ਹੋਵੇ ਤੇ। ਇੱਕ ਵੀ ਦਲਿਤ ਮਿਨਿਸਟਰ ਨਹੀਂ ਹੈਗਾ ਉੱਥੇ। ਇੱਥੇ ਆਣ ਕੇ ਕੀ ਤਮਾਸ਼ੇ ਕਰਦੇ ਆ?
ਹੂੰ
ਕੀ ਦਿੱਲੀ 'ਚ ਦਲਿਤ ਨਹੀਂ ਹੈਗੇ?
ਕੀ ਕੀ ਪ੍ਰੋਫੈਸਰ ਭੁੱਲਰ ਸਾਹਿਬ ਹੋਣ ਜਾਂ ਬਾਕੀ ਇਹ ਫਿਰ ਰਿਹਾਈਆਂ ਇੱਦਾਂ ਲਟਕਦੀਆਂ ਰਹਿਣਗੀਆਂ?
ਦੇਖੋ, ਹੌਲੀ ਹੌਲੀ ਗੱਲ ਅਸੀਂ ਕੋਸ਼ਿਸ਼ ਕਰਨ ਡਏ ਹਾਂ, ਹਵਾਰਾ ਕਮੇਟੀ ਦੇ ਨਾਲ ਰਲ ਕੇ ਚੁੱਕਾਂਗੇ ਗੱਲ ਨੂੰ, ਕਿਸੇ ਬੰਨੇ ਸਿਰੇ ਲਾਵਾਂਗੇ, ਇਹੋ ਜਿਹੀ ਗੱਲ ਪ੍ਰੈਸ਼ਰ ਬਣਾਵਾਂਗੇ, ਸਿੱਖ ਕੌਮ ਦੇ ਵਿੱਚ ਇਹ ਗੱਲ ਨੂੰ ਪ੍ਰਚਾਰਿਤ ਕਰਾਂਗੇ, ਇੱਕ ਸਿੱਖ ਮਾਸੀ ਦਾ ਜਿਹੜੀ ਇਹ ਮੂਵਮੈਂਟ ਤਿਆਰ ਕਰਾਂਗੇ।
ਕੀ ਲੈ ਕੇ ਆਓਗੇ ਸਾਰੇ, ਅਕਾਲੀ ਦਲ ਹੋਣ, ਐਸ ਜੀ ਪੀ ਸੀ ਹੋਵੇ, ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ?
ਵੇਖੋ, ਹਰ ਹਰ ਭਾਵੇਂ ਕੋਈ ਵੀ ਸਿੱਖਾਂ ਦਾ ਸੰਗਠਨ ਆ, ਉਹ ਚੀਫ ਖਾਲਸਾ ਵਿਦਵਾਨ ਆ, ਐਸ ਜੀ ਪੀ ਸੀ ਆ, ਇਸ ਮੁੱਦੇ ਤੇ ਜਿਹੜਾ ਵੀ ਨਾਲ ਆਉਂਦਾ ਜੀ ਆਇਆਂ ਨੂੰ, ਇਹ ਕੌਮੀ ਮੁੱਦਾ ਵਾ, ਇਹ ਕਿਸੇ ਦਾ ਹੈ ਤੇ ਨਹੀਂ।
ਹੂੰ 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 ਆਉਣ ਵਾਲੇ ਸਮੇਂ 'ਚ ਇਕੱਠੇ ਲੜੋਗੇ ਫਿਰ ਇਹ ਲੜਾਈ ਤੁਸੀਂ?
ਦੇਖੋ, ਲੱਗਦਾ ਵਾ ਵੀ ਸਿੱਖਾਂ ਨੂੰ ਇੱਕ ਲੋੜ ਆ, ਮੇਰਾ ਜਾਤੀ ਵਿਚਾਰ ਆ ਕਿ ਸਿੱਖਾਂ ਨੂੰ ਇੱਕ ਜਿਹੜੀ ਸਿੱਖ ਤਾਕਤ ਉਹ ਖਿੱਲਰ ਗਈ ਆ, ਸਿੱਖਾਂ ਦੀ ਤਾਕਤ ਖਿੱਲਰੀ ਆ ਤੇ ਗਾਲ੍ਹੜ ਪਟਵਾਰੀ ਬਣੇ ਆ, ਉਜੜੇ ਬਾਗਾਂ ਦੇ ਗਾਲ੍ਹੜ ਪਟਵਾਰੀ।
ਹੂੰ ਹੂੰ ਗੱਲ ਪਟਵਾਰੀ।
ਇੱਥੇ ਹੁਣ ਦਿੱਲੀ ਵਾਲੇ ਗਾਲ੍ਹੜ ਪਟਵਾਰੀ ਨੇ। ਉਹਦਾ ਕਾਰਨ ਇਹ ਆ ਕਿ ਸਾਡੇ ਬੰਦੇ ਕਰਪਟ ਨਿਕਲੇ, ਭ੍ਰਿਸ਼ਟ ਨਿਕਲੇ, ਤਾਂ ਅਸੀਂ ਇਹਨਾਂ ਨੂੰ ਲਿਆਂਦਾ, ਇਹ ਉਹਨਾਂ ਤੋਂ ਵੀ ਗਾਂਹ।
ਐਡਵੋਕੇਟ ਸਾਹਿਬ, ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਵਾ, ਅਜੇ ਤੱਕ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉਹਦੇ ਉੱਤੇ ਚੌਵੀ ਘੰਟਿਆਂ ਦੀ ਗੱਲ ਵੀ ਹੋਈ, ਇੱਕ ਮਹੀਨੇ ਦੀਆਂ ਗੱਲਾਂ ਬਾਤਾਂ ਵੀ ਹੋਈਆਂ ਕਿ ਅਸੀਂ ਇਨਸਾਫ ਦਵਾ ਦਾਂਗੇ। ਕਿੱਥੇ ਖੜਾ ਇਸ ਟਾਈਮ ਇਨਸਾਫ ਉਹਦਾ?
ਨਹੀਂ, ਉਹ ਇਹਨਾਂ ਦਾ ਮੁੱਦਾ ਹੀ ਨਹੀਂ ਹੈਗਾ। ਸਿੱਖ ਮੁੱਦਾ ਇਸ ਸਿਆਸਤ ਵਿੱਚੋਂ ਬਿਲਕੁਲ ਮਾਈਨਸ ਆ।
ਹੂੰ ਹੂੰ
ਉਹ ਚਾਹੇ ਬੇਅਦਬੀਆਂ ਹੋਣ, ਚਾਹੇ ਸਿੱਖ ਨੌਜਵਾਨਾਂ ਦੀਆਂ ਰਿਹਾਈਆਂ ਹੋਣ, ਮਤਲਬ ਉਹ ਸਿੱਖ ਮੁੱਦਾ ਇਹਨਾਂ ਦੇ ਏਜੰਡੇ ਤੇ ਨਹੀਂ ਹੈਗਾ, ਕਿਉਂਕਿ ਇਹਨੂੰ ਚਲਾਉਣ ਡਿਆ ਦਿੱਲੀ, ਤੇ ਦਿੱਲੀ ਵਾਲਿਆਂ ਵਾਸਤੇ ਕੋਈ ਸਿੱਖ ਸਿੱਖ ਕੋਈ ਮਾਇਨਾ ਨਹੀਂ ਰੱਖਦੇ।
ਹੂੰ ਹੂੰ
ਵੋਟਾਂ ਤੁਹਾਡੀਆਂ ਲੈਣੀਆਂ, ਇੱਕ ਵਾਰ ਲੈ ਲਈਆਂ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵਾ ਕਿ ਸਾਡੇ ਕੋਲ ਕਿਰਸਾਨੀ ਦੂਰ ਹੋ ਗਈ ਆ।
ਹੂੰ
ਹਾਂਜੀ, ਉਹ ਹੁਣ ਜਿਹੜੇ ਸਿੱਖਾਂ ਦੇ ਵਿਰੋਧ ਵਿੱਚ ਜਿਹੜੇ ਲੋਕ ਉਹਨਾਂ ਨੂੰ ਇਕੱਠਿਆ ਕਰਨ ਡਏ, ਸਿੱਖ ਵਿਰੋਧੀ ਤਾਕਤਾਂ ਜਿਹੜੀਆਂ ਨੇ ਉਹਨਾਂ ਨੂੰ ਇਕੱਠਿਆਂ ਕਰਨ ਡਏ।
ਬੜਾ ਵੱਡਾ ਮੁੱਦਾ, ਇੱਕ ਵੱਡਾ ਮੁੱਦਾ ਨਸ਼ਿਆਂ ਦਾ ਵਾ। ਕੀ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ? ਪਿਛਲੇ ਮਹੀਨੇ ਤੱਕ ਪ੍ਰਸ਼ਾਸਨ ਨੇ ਵੀ ਕਿਹਾ ਸੀ ਕਿ ਅਸੀਂ ਨਸ਼ਾ ਮੁਕਤ ਕਰ ਦਾਂਗੇ ਪੰਜਾਬ ਨੂੰ।
ਦੇਖੋ ਜੀ, ਨਸ਼ਾ ਤੇ ਅਜੇ ਵੀ ਕਾਫੀ ਹੱਦ ਵਿੱਚ ਵਿਕ ਰਿਹਾ। ਅੱਜ ਵੀ ਇੱਕ ਜੰਡਿਆਲੇ ਕਿਸੇ ਦੀ ਡੈਥ ਹੋਈ ਹੈ, ਮੈਨੂੰ ਸਵੇਰੇ ਪਤਾ ਲੱਗਾ, ਜੰਡਿਆਲੇ ਦੇ ਏਰੀਏ ਦੇ ਵਿੱਚ।
ਹੂੰ
ਪਤਾ ਨਹੀਂ ਕੋਈ ਧਾੜਾ ਦਾ ਮੁੰਡਾ ਸੀਗਾ ਕਿ ਤਲਾਵੇਂ ਦਾ ਮੁੰਡਾ ਸੀ ਜੰਡਿਆਲੇ ਦੇ ਲਾਗੇ, ਉਹ ਉਹ ਵੀ ਨਸ਼ਾ ਕਰਕੇ ਉਹਦੀ ਜਿਹੜੀ ਆ ਮੌਤ ਹੋਈ ਆ। ਤੇ ਉਹਦੇ ਵਿੱਚ ਪਤਾ ਲੱਗਾ ਵਾ ਵੀ ਸਰਕਾਰ ਜਿਸ ਘਰੋਂ ਨਸ਼ਾ ਆਇਆ ਉਹਨਾਂ ਨੂੰ ਬਚਾਉਣ ਡਈ ਆ। ਉਹ
ਹੂੰ
ਕੋਈ ਸੱਜਣ ਲਾਈਵ ਸੀਗਾ, ਮੇਰਾ ਵੀ ਸੱਜਣ ਸੀਗਾ, ਉਹ ਸਵੇਰੇ ਬੋਲ ਰਿਹਾ ਸੀ ਕਿ ਇਹ ਇਹ ਮੁੰਡੇ ਦੀ ਮੈਂ ਡੈੱਡ ਬੋਡੀ ਵੇਖੀ ਆ ਤੇ ਇਹ ਉਹਨੂੰ ਪਾ ਕੇ ਲੈ ਕੇ ਜਾ ਰਿਹਾ ਰਕਸ਼ੇ ਤੇ, ਤੇ ਉਹ ਦੱਸਣ ਡਿਆ ਵੀ ਪਰਚਾ ਕਰਨ ਵੇਲੇ ਸਰਕਾਰ ਬਚਾ ਰਹੀ ਆ ਕਿ ਜਿਸ ਘਰ ਤੋਂ ਨਸ਼ਾ ਆਇਆ ਉੱਤੇ ਪਰਚਾ ਨਾ ਹੋਵੇ।
ਹੂੰ ਸਰਕਾਰ ਪ੍ਰਸ਼ਾਸਨ ਕਿੱਥੇ ਖੜਾ ਫਿਰ ਜੇ ਆਪ ਹੀ ਇਹ ਕੁਝ ਹੋ ਰਿਹਾ ਤੇ ਫਿਰ ਕਿੱਥੇ ਕਿ ਜਿਹੜੇ ਵਾਅਦੇ ਵਫਾ ਕਿੱਦਾਂ ਹੋ ਸਕਦੇ ਆ ਲੱਗਦਾ?
ਦੇਖੋ ਜੀ, ਪੁਲਿਸ ਨੇ ਤੇ ਸਰਕਾਰ ਦੇ ਗੱਠਜੋੜ ਤੋਂ ਬਗੈਰ ਇਹ ਨਸ਼ਾ ਨਹੀਂ ਖਤਮ ਹੋ ਸਕਦਾ, ਤੇ ਇਹਨਾਂ ਦੇ ਗੱਠਜੋੜ ਨੇ ਵਧਾਇਆ।
ਹੂੰ
ਹਾਂ, ਜੇ ਪੁਲਿਸ ਤੇ ਸਮਾਜ ਨਾਲ ਦਿਆਨਤਦਾਰੀ ਨਾਲ ਆਵੇ, ਕਿਉਂਕਿ ਇਹਦੇ ਮਗਰ ਬੜੇ ਵੱਡੇ ਲਾਰਡਸ ਨੇ, ਜਿਹੜੇ ਨਸ਼ੇ ਦੇ ਵਪਾਰੀ ਆ ਨਾ, ਉਹ ਬੜੇ ਵੱਡੇ ਨੇ।
ਹੂੰ ਉਹ ਵੱਡੇ ਵਪਾਰੀਆਂ ਦੇ ਵਿੱਚੋਂ ਕੋਈ ਫੜਿਆ ਗਿਆ ਅਜੇ ਤੱਕ? ਆਮ ਆਪਾਂ ਵੇਖਦੇ ਹਾਂ ਕਿ ਜਿਹੜਾ ਦੋ ਤਿੰਨ ਗ੍ਰਾਮ, ਪੰਜ ਗ੍ਰਾਮ, ਦਸ ਗ੍ਰਾਮ ਵੇਚਦਾ,
ਵੱਡੀਆਂ ਰਿਕਵਰੀਆਂ ਹੋਈਆਂ ਨੇ, ਪਰ ਸ਼ਾਇਦ ਸਿੰਥੈਟਿਕ ਨਸ਼ਾ ਬਹੁਤ ਵੱਡੇ ਪੱਧਰ ਤੇ ਆ ਰਿਹਾ।
ਹੂੰ ਕਿੱਦਾਂ ਖਤਮ ਹੋ ਸਕਦਾ ਹੈ?
ਦੇਖੋ, ਕਰਨਾ ਤਾਂ ਹੁਣ ਕਾਨੂੰਨ ਨੇ ਖਤਮ ਕਰਨਾ ਤੇ ਪੁਲਿਸ ਨੇ ਖਤਮ ਕਰਨਾ।
ਹੂੰ
ਫਿਰ ਸਾਨੂੰ ਆਪਣੇ ਬੱਚਿਆਂ ਤੇ ਆਪ ਨਿਗਾਹ ਰੱਖਣੀ ਚਾਹੀਦੀ ਹੈ। ਇਹ ਵੀ ਪੰਜਾਬ ਦਾ ਦੁਖਾਂਤ ਅੱਜ ਦੀ ਜੋ ਮੈਂ ਮੇਰੇ ਦੇਖੋ ਜਾਤੀ ਆ,
ਹੂੰ
ਪਹਿਲਾਂ ਕਿਸਾਨਾਂ ਦੇ ਮੁੰਡੇ ਵੇਚਦੇ ਤੇ ਕਿਸਾਨਾਂ ਦੇ ਖਾਂਦੇ ਸੀ।
ਹੂੰ
ਹੁਣ ਤਰਾਸਦੀ ਇਹ ਆ ਗਈ ਆ ਵੀ ਉਹਨਾਂ ਦੇ ਬਾਹਲੇ ਤੇ ਬਾਹਰ ਚੱਲ ਗਏ ਕੈਨੇਡਾ। ਹੁਣ ਗਰੀਬ ਜਨਤਾ ਹੀ ਰਿਟੇਲ ਕਰਨ ਡਈ ਆ ਤੇ ਗਰੀਬਾਂ ਦੇ ਬੱਚੇ ਮਰਨ ਡਏ।
ਹੂੰ
ਤੁਸੀਂ ਮਹੀਨੇ ਦਾ ਪਿਛਲੇ ਛੇ ਮਹੀਨੇ ਦਾ ਡਾਟਾ ਕੱਢ ਕੇ ਵੇਖ ਲਓ,
ਹੂੰ ਹੂੰ
ਤੇ ਜੇਲ੍ਹਾਂ ਵੀ, ਜੇਲ੍ਹਾਂ ਦਾ ਪਰਸੈਂਟੇਜ ਵੇਖ ਲਓ, ਇਹ ਕਰਕੇ ਵੇਖ ਲਿਓ ਕਿ ਜੇਲ੍ਹ ਦੇ ਵਿੱਚ ਐਨ ਡੀ ਪੀ ਐਸ ਦੇ ਵਿੱਚ ਕਿੰਨੇ ਪਰਸੈਂਟ ਦਲਿਤ ਬੰਦੇ ਜੇਲ੍ਹ 'ਚ, ਤੇ ਨਾਲ ਇਹ ਵੇਖ ਲਓ ਕਿ ਕਿੰਨੇ ਪਰਸੈਂਟ ਜਿਹੜੇ ਆ ਜਿਨ੍ਹਾਂ ਦੀਆਂ ਡੈਥ ਹੋਈਆਂ ਨਸ਼ੇ ਨਾਲ, ਉਹ ਵੀ ਤੁਹਾਨੂੰ ਸੱਤਰ ਪਰਸੈਂਟ ਦਲਿਤ ਮਿਲਣਗੇ।
ਇਹ ਤਰਾਸਦੀ ਹੈ ਪੰਜਾਬ।
ਇਹ ਤਰਾਸਦੀ ਹੈ ਪੰਜਾਬ ਦੀ, ਕਿਉਂਕਿ ਗਰੀਬ ਜਨਤਾ ਦਾ ਇਸ ਤਰੀਕੇ ਤੱਕ ਜਿਹੜਾ ਮਤਲਬ ਮੌਤਾਂ ਹੋਣੀਆਂ, ਕਿਸੇ ਦੀਆਂ ਵੀ ਹੋਣੀਆਂ ਮਾੜੀ ਗੱਲ ਆ।
ਹੂੰ
ਕਿਸਾਨੀ ਪਰਿਵਾਰ 'ਚੋਂ ਜਾਵੇ ਤਾਂ ਵੀ ਬੜੀ ਦੁੱਖ ਦੀ ਗੱਲ ਹੈ, ਕਿਸੇ ਕਿਸੇ ਪਰਿਵਾਰ 'ਚੋਂ ਵੀ ਜਾਵੇ।
ਐਡਵੋਕੇਟ ਸਾਹਿਬ, ਲਾਸਟ ਦੇ ਵਿੱਚ ਜੇ ਅਕਾਲੀ ਦਲ ਦੀ ਕੋਈ ਵਾਪਸੀ ਨਹੀਂ ਹੁੰਦੀ ਤੇ ਵੀਹ ਸੌ ਸਤਾਈ ਨੂੰ ਅਕਾਲੀ ਦਲ ਨੂੰ ਕਿੱਥੇ ਰੱਖ ਕੇ ਵੇਖਦੇ ਹੋ ਤੁਸੀਂ? ਕਿਹੜਾ ਅਕਾਲੀ ਦਲ ਆ ਜਿਹੜਾ ਆਣ ਕੇ ਅਗਲੇ ਪਾਸੇ ਮੁੜ ਪੰਜਾਬ ਦੀ ਵਾਗਡੋਰ ਸੰਭਾਲ ਸਕਦਾ?
ਦੇਖੋ ਜੀ, ਬਾਦਲ ਪਰਿਵਾਰ ਜੇ ਪੰਥ ਦਾ ਭਲਾ ਚਾਹੁੰਦਾ ਨਾ, ਤੇ ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ ਇੱਕ ਵਾਰੀ।
ਹੂੰ ਫਿਰ ਅਕਾਲੀ ਦਲ ਰਿਵਾਈਵ ਕਰ ਸਕਦਾ, ਵਾਪਸੀ ਹੋ ਸਕਦੀ?
ਹਾਂ, ਉਹ ਜਿਹੜਾ ਦੂਸਰਾ ਅਕਾਲੀ ਦਲ ਚੱਲਣ ਡਿਆ ਨਾ, ਉਹਦੇ ਨਾਲ ਹੋਰ ਆਪੇ ਜਿਹੜੇ ਚੰਗੇ, ਹਾਂ, ਪੰਜ ਮੈਂਬਰੀ ਕਮੇਟੀ ਵਾਲਾ ਵਾ, ਉਹ ਉਹਨਾਂ ਨੂੰ ਚੱਲਣ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੇ ਆਪਣੇ ਮੁਫਾਦ ਕਰਕੇ ਇਹਨਾਂ ਨੇ ਕਬਜ਼ਾ ਕੀਤਾ ਉੱਥੇ।
ਜਿਹੜਾ ਪੰਜ ਮੈਂਬਰੀ ਕਮੇਟੀ ਦੀ ਗੱਲ ਕਰਦੇ? ਹੂੰ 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 ਹੂੰ
ਲੋਕ ਲੋਕ ਨਹੀਂ ਚਾਹੁੰਦੇ, ਹੁਣ ਜ਼ਬਰਦਸਤੀ ਆਪਾਂ ਸੱਪ ਬਣ ਕੇ ਬੈਠੇ ਹਾਂ, ਲੋਕ ਨਹੀਂ ਚਾਹੁੰਦੇ। ਲੋਕਾਂ ਵਿੱਚੋਂ ਤੁਸੀਂ ਤੁਹਾਡਾ ਪਬਲਿਕ ਸਪੋਰਟ ਬੇਸ ਬਿਲਕੁਲ ਨਹੀਂ ਹੈਗਾ।
ਹੂੰ
ਅੱਜ ਚੋਣਾਂ ਹੋਣ ਕੋਈ ਨਹੀਂ ਲੱਭਦਾ।
ਪਰ ਬਹੁਤਾਤ ਹਿੱਸਿਆਂ ਤੋਂ ਅਕਾਲੀ ਦਲ ਦਾ ਵੰਡੇ ਜਾਣਾ, ਇਹ ਵੀ ਨੁਕਸਾਨ ਲੱਗਦਾ।
ਪਰ ਉਹ ਹਾਂ, ਇਹ ਇੱਕ ਦੇਖੋ ਯੂਨੀਫਾਈਡ ਅਕਾਲੀ ਦਲ ਸਿੱਖਾਂ ਦੀ ਇੱਕ ਰਾਜਨੀਤਿਕ ਜਿਹੜੀ ਹੈ ਨਾ ਧਿਰ ਜਿਹੜੀ ਜ਼ਰੂਰ ਚਾਹੀਦੀ ਪੰਜਾਬ ਦੇ ਵਿੱਚ, ਉਹ ਅਕਾਲੀ ਦਲ ਦੇ ਰੂਪ 'ਚ ਹੋਵੇ, ਉਹ ਕਿਸੇ ਰੂਪ 'ਚ ਹੋਵੇ, ਪਰ ਉਹ ਇੱਕ ਸਿੱਖ ਬਾਡੀ ਪੰਜਾਬ 'ਚ ਰਾਜਨੀਤਿਕ ਬਾਡੀ ਦੀ ਘਾਟ ਆ, ਉਹਦੇ ਕਰਕੇ ਹੀ ਆ ਜਿਹੜਾ ਖਲਾਰਾ ਪੈਣ ਡਿਆ।
ਹੂੰ ਅੱਛਾ, ਲਾਸਟ ਦੇ ਵਿੱਚ ਫਿਰ ਉੱਥੇ ਆਪਾਂ ਆਉਂਦੇ ਆ, ਜੇ ਪੰਜਾਬ ਸਰਕਾਰ ਇਹਦੇ ਉੱਤੇ ਕੋਈ ਨਹੀਂ ਐਕਸ਼ਨ ਲੈਂਦੀ, ਜੇ ਆਪਾਂ ਗੱਲ ਕਰੀਏ ਬੇਅਦਬੀਆਂ ਦੇ ਦੋਸ਼ੀ ਨਹੀਂ ਫੜੇ ਜਾ ਰਹੇ ਇਸ ਟਾਈਮ, ਬੰਦੀ ਸਿੰਘਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ, ਅੰਮ੍ਰਿਤਸਰ ਦੀ ਗੱਲ ਹੋਵੇ ਜਾਂ ਅਨੰਦਪੁਰ ਸਾਹਿਬ ਨੂੰ ਜੇ ਪਵਿੱਤਰ ਸ਼ਹਿਰ ਦਾ ਦਰਜਾ ਨਹੀਂ ਦਿੱਤਾ ਜਾਂਦਾ, ਤੇ ਤੁਹਾਡੀ ਅਗਲੀ ਲੜਾਈ ਕਿਹੜੀ ਹੋਊਗੀ?
ਦੇਖੋ, ਅਜੇ ਤੇ ਅਸੀਂ ਕੋਸ਼ਿਸ਼ ਕਰਨੇ ਆ ਕਿ ਇਹਨਾਂ ਨੂੰ ਪਿਆਰ ਦੇ ਨਾਲ ਆਪਣੀ ਗੱਲ ਲੋਕਤੰਤਰੀ ਤਰੀਕੇ ਨਾਲ ਕਨਵੇ ਕੀਤੀ ਜਾਵੇ।
ਹੂੰ
ਸਾਨੂੰ ਆਸ ਆ ਕਿ ਇਹਨਾਂ ਤੇ ਕੁਛ ਨਾ ਕੁਛ ਪੱਥਰ ਤੇ ਪਾਣੀ 'ਚ ਲਕੀਰ ਪੱਥਰ ਤੇ ਪਵੇਗੀ, ਪਾਣੀ ਜੇ ਤੇ ਤੁਪਕੇ ਡਿੱਗਣਗੇ, ਇਹ ਗੱਲ ਜਾਏਗੀ ਉਹਨਾਂ ਤੱਕ, ਸ਼ਾਇਦ ਉਹ ਸੋਚਣਗੇ, ਕਿਉਂਕਿ ਦੋ ਹਜ਼ਾਰ ਸਤਾਈ ਬਹੁਤ ਲੱਗੀ ਆ ਤੇ ਇਹਨਾਂ ਨੂੰ ਵੀ ਸਿੱਖਾਂ ਦੀ ਵੋਟਾਂ ਦੀ ਲੋੜ ਆ, ਤੇ ਇਹ ਸਾਨੂੰ ਲੱਗਦਾ ਵਾ ਵੀ ਇਹ ਜ਼ਰੂਰ ਕੁਛ ਨਾ ਕੁਛ ਕਰਨਗੇ, ਤੇ ਇਸੇ ਆਸ ਨਾਲ ਹੀ ਅਸੀਂ ਜਿਹੜਾ ਵਾ ਇਹ ਕੋਸ਼ਿਸ਼ ਕਰ ਰਹੇ ਹਾਂ।
ਹੂੰ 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 ਧੰਨਵਾਦ ਜੀ। ਐਡਵੋਕੇਟ ਸਾਹਿਬ ਸਾਡੇ ਨਾਲ ਸੀ ਜਸਬੀਰ ਸਿੰਘ ਜੰਮੂ ਜੀ। ਉਹਨਾਂ ਨੇ ਅੰਮ੍ਰਿਤਸਰ, ਖਾਸ ਕਰਕੇ ਆਪਾਂ ਦੀ ਗੱਲ ਕਰੀਏ ਅਨੰਦਪੁਰ ਸਾਹਿਬ ਪਵਿੱਤਰ ਸ਼ਹਿਰ ਦਰਜੇ ਦੀ, ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ ਗੱਲ ਕੀਤੀ ਆ ਤੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕੀਤੀ ਆ, ਜਿਹੜੇ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਅਜੇ ਤੱਕ ਰਿਹਾਈਆਂ ਨਹੀਂ ਹੋ ਸਕਦੀਆਂ। ਦੇਖਦੇ ਆ ਇਹ ਪ੍ਰੈਸ ਕਾਨਫਰੰਸ ਤੋਂ ਬਾਅਦ ਵਿੱਚ ਕੀ ਵਿਉਂਤਬੰਦੀ ਕੀਤੀ ਜਾਂਦੀ ਆ, ਸਰਕਾਰ ਕਿਹੜੇ ਪਾਲੇ 'ਚ ਬੈਠਦੀ ਆ, ਕਿਉਂਕਿ ਜੇ ਆਪਾਂ ਗੱਲ ਕਰੀਏ ਵਿਧਾਇਕਾਂ ਦੀ, ਬਹੁਤਾਤ ਵਿਧਾਇਕ ਪਹਿਲੋਂ ਹੀ ਅਕਾਲੀ ਦਲ ਵਾਲੇ, ਸੌਰੀ ਆਮ ਆਦਮੀ ਪਾਰਟੀ ਦੇ ਕੋਲ, ਅੱਜ ਫੇਰ ਉਹਦਾ ਜਿੱਤ ਜਾਣਾ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵਿੱਚ ਹੱਲਾਸ਼ੇਰੀ ਜ਼ਰੂਰ ਮਿਲਦੀ ਆ। ਪਰ ਇਹ ਪ੍ਰੈਸ ਕਾਨਫਰੰਸ ਦੇ ਬਾਅਦ ਵਿੱਚ।
ਹਵਾਰਾ ਕਮੇਟੀ ਕੀ ਫੈਸਲਾ ਲੈਂਦੀ ਆ, ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਕੀ ਆਉਣ ਵਾਲੇ ਸਮੇਂ ਦੇ ਵਿੱਚ ਆਨੰਦਪੁਰ ਸਾਹਿਬ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ। ਤੇ ਬੰਦੀ ਸਿੰਘ ਪ੍ਰੋਫੈਸਰ ਭੁੱਲਰ ਦੀ ਆਪਾਂ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਕਰਦੇ ਹਾਂ, ਬੜੇ ਲੰਬੇ ਸਮੇਂ ਤੋਂ ਜਿਹੜਾ ਕਿ ਮਾਨਸਿਕ ਸੰਤੁਲਨ ਵੀ ਠੀਕ ਨਹੀਂ ਉਹਨਾਂ ਦਾ, ਉਹਨਾਂ ਦੀ ਰਿਹਾਈ ਨਾ ਹੋਣਾ, ਉਹ ਵੀ ਕਿਤੇ ਨਾ ਕਿਤੇ ਕਿੰਤੂ ਖੜੇ ਕਰਦਾ ਸਰਕਾਰ ਤੇ, ਸਵਾਲੀਆ ਚਿੰਨ੍ਹ ਵੀ ਖੜੇ ਕਰਦਾ। ਇਹਦੇ ਵਾਸਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਪਰ ਦੇਖਦੇ ਹਾਂ ਸਰਕਾਰ ਕਿਸ ਪਾਲੇ 'ਚ ਬੈਠਦੀ ਆ। ਧੰਨਵਾਦ ਕਰਦੇ ਹਾਂ ਜੰਮੂ ਸਾਹਿਬ, ਗੁਰਫਤਿਹ ਸਾਂਝੀ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।